ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਬਹੁਤ ਹੀ ਪਿਆਰੀ ਸਾਖੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਤੁਸੀਂ ਜੇਕਰ sikh itihaas ਨੂੰ ਕਦੇ ਵੀ ਸੁਣਿਆ ਜਾਂ ਵਾਚਿਆ ਹੋਏਗਾ ਤਾਂ ਤੁਹਾਨੂੰ ਪਤਾ ਹੋਏਗਾ ਕਿ sikh itihaas ਦੇ ਵਿੱਚ ਸਾਈਂ ਮੀਆਂ ਮੀਰ ਜੀ ਦਾ ਬਹੁਤ ਹੀ ਪਵਿੱਤਰ ਨਾਮ ਤੇ ਉੱਚਾ ਸੁੱਚਾ ਦਰਜਾ ਹੈ ਜੀ। ਸਾਈਂ ਮੀਆਂ ਮੀਰ ਜੀ ਉਹੀ ਹੋਏ ਨੇ ਜਿਨ੍ਹਾਂ ਨੇ ਅੰਮ੍ਰਿਤਸਰ ਦੀ ਨੀਂਹ ਰੱਖੀ ਸੀ, ਜਿਨ੍ਹਾਂ ਤੋਂ ਗੁਰੂ ਪਾਤਸ਼ਾਹ ਜੀ ਨੇ ਇਹ ਸ਼ੁਭ ਕਾਰਜ ਕਰਵਾਉਣਾ ਕੀਤਾ। ਪਰ ਅੱਜ ਆਪਾਂ ਜਾਣਦੇ ਹਾਂ ਕਿ ਸਾਈਂ ਮੀਆਂ ਮੀਰ ਜੀ ਤੇ ਗੁਰੂ ਸਾਹਿਬ ਜੀ ਦੀ ਮੁਲਾਕਾਤ ਕਿਵੇਂ ਹੁੰਦੀ ਹੈ, ਕਿਵੇਂ ਸਾਈਂ ਮੀਆਂ ਮੀਰ ਜੀ ਦੀ ਸ਼ਖਸੀਅਤ ਸੀ, ਕਿੱਦਾਂ ਦੇ ਉਹ ਇਨਸਾਨ ਸੀ। ਕਹਿੰਦੇ ਆ ਗੁਰੂ ਰਾਮਦਾਸ ਜੀ ਨੂੰ ਜਦੋਂ ਇਹ ਅਨੁਭਵ ਹੋਇਆ ਕਿ ਉਹਨਾਂ ਦਾ ਪ੍ਰਭੂ ਜੋਤ ਵਿੱਚ ਵਿਲੀਨ ਹੋਣ ਦਾ ਸਮਾਂ ਨੇੜੇ ਆ ਰਿਹਾ ਹੈ, ਤਾਂ ਉਹਨਾਂ ਨੇ ਪਹਿਲੇ ਗੁਰੂ ਸਾਹਿਬਾਨ ਵਾਂਗ ਆਪਣੇ ਉੱਤਰਾਧਿਕਾਰੀ ਦੀ ਪ੍ਰੀਖਿਆ ਲੈਣ ਬਾਰੇ ਵਿਚਾਰ ਬਣਾਇਆ। ਉਹ ਚਾਹੁੰਦੇ ਸਨ ਕਿ ਇਹ ਗੁਰਗੱਦੀ ਉਸ ਪੁੱਤਰ ਨੂੰ ਦਿੱਤੀ ਜਾਵੇ ਜਿਹੜਾ ਇਹਨੂੰ ਸਾਂਭਣ ਦੇ ਕਾਬਲ ਹੋਵੇ, ਜਿਹਦੇ ਅੰਦਰ ਸਦਭਾਵਨਾ ਹੋਵੇ। ਸੋ ਉਹਨਾਂ ਦਿਨਾਂ ਦੇ ਵਿੱਚ ਹੀ ਲਾਹੌਰ ਵਿਖੇ ਗੁਰੂ ਰਾਮਦਾਸ ਜੀ ਦਾ ਇੱਕ ਰਿਸ਼ਤੇਦਾਰ ਭਾਈ ਸਿਹਾਰੀ ਮੱਲ ਦੇ ਲੜਕਾ ਸੀ, ਉਹਦਾ ਵਿਆਹ ਸੀ ਜੀ। ਇਸ ਵਿਆਹ ਵਿੱਚ ਸ਼ਾਮਲ ਹੋਣ ਲਈ ਉਹਨਾਂ ਨੇ ਗੁਰੂ ਸਾਹਿਬ ਜੀ ਨੂੰ ਸੱਦਾ ਪੱਤਰ ਭੇਜਿਆ ਕਿ ਤੁਸੀਂ ਸਾਡੇ ਪ੍ਰੋਗਰਾਮ 'ਚ ਜ਼ਰੂਰ ਸ਼ਾਮਲ ਹੋਇਓ। ਗੁਰੂ ਸਾਹਿਬਾਨ ਉਸ ਵਿਆਹ ਵਿੱਚ ਸ਼ਾਮਲ ਨਹੀਂ ਸੀ ਹੋਣਾ ਚਾਹੁੰਦੇ। ਉਹਦਾ ਕਾਰਨ ਇਹ ਸੀ ਕਿ ਗੁਰੂ ਸਾਹਿਬ ਸਮਝਦੇ ਸੀ ਕਿ ਲਾਹੌਰ ਵਿਖੇ ਉਹਨਾਂ ਦੀ ਸਿੱਖੀ ਸੇਵਕੀ ਇੰਨੀ ਜ਼ਿਆਦਾ ਵੱਧ ਹੈ ਕਿ ਜੇਕਰ ਉਹ ਵਿਆਹ ਦੇ ਵਿੱਚ ਜਾਣਗੇ ਤਾਂ ਜਿਹੜੀ ਸੰਗਤ ਗੁਰੂ ਪਾਤਸ਼ਾਹ ਜੀ ਦੇ ਆਉਣ ਕਰਕੇ ਉੱਥੇ ਪਹੁੰਚੇਗੀ ਉਹ ਬਹੁਤ ਭਾਰੀ ਮਾਤਰਾ ਦੇ ਵਿੱਚ, ਭਾਰੀ ਗਿਣਤੀ ਦੇ ਵਿੱਚ ਆ ਸਕਦੀ ਹੈ ਤੇ ਵਿਆਹ ਵਿੱਚ ਉਹਨਾਂ ਨੂੰ ਸੰਭਾਲਣਾ ਰਿਸ਼ਤੇਦਾਰਾਂ ਲਈ ਮੁਸ਼ਕਲ ਹੋ ਸਕਦਾ ਹੈ। ਉਹ ਨਹੀਂ ਸਨ ਚਾਹੁੰਦੇ ਕਿ ਉਹਨਾਂ ਦੀ ਵਜ੍ਹਾ ਨਾਲ ਵਿਆਹ ਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਰੁਕਾਵਟ ਜਾਂ ਮੁਸ਼ਕਲ ਆਵੇ। ਸੋ ਉਹਨਾਂ ਨੇ ਸੋਚਿਆ ਕਿ ਇਸ ਵਿਆਹ ਵਿੱਚ ਹਾਜ਼ਰ ਹੋਣ ਲਈ ਕਿਉਂ ਨਾ ਕਿਸੇ ਪੁੱਤਰ ਦੀ ਜ਼ਿੰਮੇਵਾਰੀ ਲਾ ਦਿੱਤੀ ਜਾਵੇ, ਨਾਲੇ ਇਹ ਸਪਸ਼ਟ ਹੋ ਜਾਏਗਾ ਕਿ ਕਿਹੜਾ ਪੁੱਤਰ ਉਹਨਾਂ ਦਾ ਆਗਿਆਕਾਰੀ ਹੈ। ਜਿਹੜਾ ਪੁੱਤਰ ਜਾਣ ਲਈ ਮੰਨ ਜਾਵੇਗਾ, ਗੁਰੂ ਪਾਤਸ਼ਾਹ ਜੀ ਨੇ ਇਹ ਵੀ ਪੱਕਾ ਫੈਸਲਾ ਲਿਆ ਕਿ ਮੈਂ ਉਹਨਾਂ ਨੂੰ ਕਹਾਂਗਾ ਕਿ ਤੁਸੀਂ ਵਾਪਸ ਅੰਮ੍ਰਿਤਸਰ ਓਨੀ ਦੇਰ ਤੱਕ ਨਹੀਂ ਆਉਣਾ ਜਦ ਤੱਕ ਅਸੀਂ ਤੁਹਾਨੂੰ ਆਗਿਆ ਨਹੀਂ ਦੇਵਾਂਗੇ। ਉਹਨਾਂ ਦੀ ਆਗਿਆ ਤੋਂ ਬਗੈਰ ਉਹ ਅੰਮ੍ਰਿਤਸਰ ਵਾਪਸ ਨਾ ਆਉਣ। ਇਸ ਤੋਂ ਹੋਰ ਵੀ ਜ਼ਿਆਦਾ ਪੱਕਾ ਪਤਾ ਲੱਗ ਜਾਏਗਾ ਕਿ ਕਿਹੜਾ ਸੱਚੇ ਦਿਲੋਂ ਆਗਿਆਕਾਰੀ ਹੈ। ਇਸ ਤਰ੍ਹਾਂ ਉਹਨਾਂ ਨੇ, ਗੁਰੂ ਪਾਤਸ਼ਾਹ ਜੀ ਨੇ ਪ੍ਰੀਖਿਆ ਲੈਣ ਦਾ ਇੱਕ ਬਹੁਤ ਹੀ ਸੁਖਾਲਾ ਜਿਹਾ ਪਰਚਾ ਆਪਣੇ ਪੁੱਤਰਾਂ ਦੇ ਸਾਹਮਣੇ ਪਾਉਣ ਦਾ ਫੈਸਲਾ ਲਿਆ। ਪਹਿਲਾਂ ਉਹਨਾਂ ਬਾਬਾ ਪ੍ਰਿਥੀ ਚੰਦ ਜੀ ਨੂੰ ਬੁਲਾਇਆ ਜੀ, ਵਿਆਹ ਵਿੱਚ ਸ਼ਾਮਲ ਹੋਣ ਦਾ ਆਦੇਸ਼ ਦਿੱਤਾ, ਪਰ ਦੂਸਰੇ ਆਦੇਸ਼ ਸੁਣਨ ਤੋਂ ਪਹਿਲਾਂ ਹੀ ਉਹਨਾਂ ਨੇ ਤੋੜ ਕੇ ਜਵਾਬ ਦੇ ਦਿੱਤਾ। ਕਹਿੰਦੇ, ਪਿਤਾ ਜੀ, ਮੈਂ ਬਹੁਤ ਵੱਡਾ ਕਾਰੋਬਾਰ ਸਾਂਭ ਰਿਹਾ, ਤੁਹਾਨੂੰ ਪਤਾ ਹੈ, ਐਡੇ ਵੱਡੇ ਕਾਰੋਬਾਰ ਨੂੰ ਛੱਡ ਕੇ ਮੈਂ ਨਹੀਂ ਜਾ ਸਕਦਾ, ਤੁਸੀਂ ਕਿਸੇ ਹੋਰ ਨੂੰ ਭੇਜ ਦਿਓ। ਗੁਰੂ ਪਾਤਸ਼ਾਹ ਜੀ ਨੇ ਫੇਰ ਉਹਨਾਂ ਦੇ ਦੂਜੇ ਪੁੱਤਰ ਮਹਾਦੇਵ ਨੂੰ ਬੁਲਾਇਆ। ਆਪਾਂ ਜਾਣਦੇ ਹਾਂ ਕਿ ਉਹ ਬ੍ਰਹਮਚਾਰੀ ਹੋ ਗਏ ਸੀ, ਵੈਰਾਗੀ ਹੋ ਗਏ ਸੀ। ਉਹਨਾਂ ਵੀ ਹਾਮੀ ਨਾ ਭਰੀ। ਉਹ ਕਹਿਣ ਲੱਗੇ, ਮੈਂ ਤਾਂ ਜੀ ਬ੍ਰਹਮਚਾਰੀ ਹਾਂ, ਦੁਨੀਆ ਦੇ ਰਿਸ਼ਤੇ ਨਾਤਿਆਂ ਨੂੰ ਮੈਂ ਵਿਸਾਰ ਚੁੱਕਿਆ ਹਾਂ, ਮੇਰਾ ਕਿਸੇ ਰਿਸ਼ਤੇਦਾਰ ਨਾਲ ਕੋਈ ਲੈਣਾ ਦੇਣਾ ਨਹੀਂ, ਮੈਂ ਕਿਸੇ ਨੂੰ ਆਪਣਾ ਰਿਸ਼ਤੇਦਾਰ ਨਹੀਂ ਸਮਝਦਾ, ਇਸ ਕਰਕੇ ਮੈਂ ਵੀ ਇਸ ਵਿਆਹ ਵਿੱਚ ਨਹੀਂ ਜਾ ਸਕਾਂਗਾ, ਮੈਨੂੰ ਤੁਸੀਂ ਮਾਫੀ ਦਿਓ। ਗੁਰੂ ਪਾਤਸ਼ਾਹ ਜੀ ਨੂੰ ਪਤਾ ਲੱਗਾ ਕਿ ਇਹ ਪੁੱਤਰ ਵੀ ਆਗਿਆਕਾਰੀ ਨਹੀਂ। ਫਿਰ ਉਹਨਾਂ ਗੁਰੂ ਅਰਜਨ ਦੇਵ ਜੀ ਨੂੰ ਬੁਲਾ ਕੇ ਇਹ ਆਦੇਸ਼ ਸੁਣਾਇਆ ਕਿ ਤੁਸੀਂ ਵਿਆਹ ਦੇ ਵਿੱਚ ਜਾਓ, ਸੱਦਾ ਸਾਨੂੰ ਆਇਆ ਪਰ ਅਸੀਂ ਚਾਹੁੰਦੇ ਹਾਂ ਸਾਡੀ ਥਾਂ ਤੇ ਤੁਸੀਂ ਚਲੇ ਜਾਓ। ਗੁਰੂ ਅਰਜਨ ਪਾਤਸ਼ਾਹ ਜੀ ਨੇ ਝੱਟ ਇਹ ਫੈਸਲਾ ਪ੍ਰਵਾਨ ਕਰ ਲਿਆ, ਸੱਤ ਵਚਨ ਕਹੇ ਤੇ ਜਦੋਂ ਉਹ ਜਾਣ ਲੱਗੇ ਤਾਂ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਨੇ ਕਿਹਾ ਕਿ ਜਦ ਤੱਕ ਅਸੀਂ ਤੁਹਾਨੂੰ ਵਾਪਸ ਨਹੀਂ ਬੁਲਾਉਂਦੇ, ਤੁਸੀਂ ਅੰਮ੍ਰਿਤਸਰ ਦੇ ਵਿੱਚ ਬਿਨਾਂ ਆਗਿਆ ਤੋਂ ਕਦੇ ਦਾਖਲ ਨਹੀਂ ਹੋਣਾ। ਗੁਰੂ ਅਰਜਨ ਪਾਤਸ਼ਾਹ ਜੀ ਨੇ ਫੇਰ ਸਤਿਕਾਰ ਵਜੋਂ ਸੀਸ ਝੁਕਾਇਆ, ਪਿਤਾ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਚਾਲੇ ਪਾਤੇ ਜੀ। ਗੁਰੂ ਅਰਜਨ ਦੇਵ ਜੀ ਲਾਹੌਰ ਚਲੇ ਗਏ, ਵਿਆਹ ਵਿੱਚ ਸ਼ਾਮਲ ਹੋਏ, ਪੂਰੀ ਜ਼ਿੰਮੇਵਾਰੀ ਨਾਲ ਵਿਆਹ ਭੁਗਤਾਇਆ। ਵਿਆਹ ਦੀ ਸਮਾਪਤੀ ਤੋਂ ਬਾਅਦ ਉਹਨਾਂ ਫਿਰ ਚੂਨਾ ਮੰਡੀ ਆਪਣੇ ਪਿਤਾ ਦੇ ਜੱਦੀ ਘਰ ਵਿੱਚ ਆ ਕੇ ਬੈਠਣਾ ਕੀਤਾ ਜੀ। ਗੁਰੂ ਰਾਮਦਾਸ ਜੀ ਜਦੋਂ ਲਾਹੌਰ ਗਏ ਸੀ ਤਾਂ ਉਹਨਾਂ ਇਸ ਨੂੰ ਧਰਮਸ਼ਾਲਾ ਵਿੱਚ ਬਦਲ ਦਿੱਤਾ ਸੀ ਜੀ। ਇੱਥੇ ਰੋਜ਼ ਗੁਰੂ ਅਰਜਨ ਪਾਤਸ਼ਾਹ ਜੀ ਆਪ ਕੀਰਤਨ ਕਰਦੇ, ਕਥਾ ਕਰਦੇ। ਉਹਨਾਂ ਦੀ ਆਵਾਜ਼ ਬੜੀ ਸੁਰੀਲੀ ਸੀ ਤੇ ਉਹ ਬਹੁਤ ਸਾਰੇ ਸਾਜ਼ ਵੀ ਵਜਾ ਲੈਂਦੇ ਸੀ। ਇਸ ਤਰ੍ਹਾਂ ਗੁਰਬਾਣੀ ਦਾ, ਗੁਰੂ ਸ਼ਬਦ ਦਾ ਗੁਣਗਾਨ ਉੱਥੇ ਹੋਣ ਲੱਗ ਪਿਆ। ਗੁਰੂ ਘਰ ਦੇ ਪਿਆਰਿਆਂ ਨੂੰ ਤਾਂ ਜਿਵੇਂ ਮੌਜ ਹੀ ਲੱਗ ਗਈ ਹੋਵੇ, ਸੱਚੇ ਪਾਤਸ਼ਾਹ ਜੀ ਦਾ ਰੋਜ਼ ਸਿਮਰਨ ਕਰਨ ਨੂੰ, ਸਰਵਣ ਕਰਨ ਨੂੰ ਉਹਨਾਂ ਨੂੰ ਮਿਲਦਾ ਰਿਹਾ। ਦਿਨ ਬ ਦਿਨ ਸੰਗਤਾਂ ਦੀ ਗਿਣਤੀ ਵਿੱਚ ਵੀ ਉੱਥੇ ਵਾਧਾ ਹੁੰਦਾ ਰਿਹਾ। ਸੱਚੇ ਪਾਤਸ਼ਾਹ ਗੁਰੂ ਅਰਜਨ ਪਾਤਸ਼ਾਹ ਜੀ ਦੇ ਕੋਲ ਸੰਗਤਾਂ ਆ ਕੇ ਗੁਰਬਾਣੀ ਸਰਵਣ ਕਰਦੀਆਂ, ਕਥਾ ਸਰਵਣ ਕਰਦੀਆਂ, ਉਹਨਾਂ ਦੇ ਦਰਸ਼ਨੇ ਦੀਦਾਰ ਕਰਦੀਆਂ। ਕਹਿੰਦੇ ਆ ਲਾਹੌਰ ਪੀਰਾਂ ਫਕੀਰਾਂ ਦਾ ਸ਼ਹਿਰ ਸੀ ਤੇ ਦਿਨ ਦੇ ਸਮੇਂ ਆਪਣੇ ਕੁਝ ਸਾਥੀਆਂ ਨੂੰ ਨਾਲ ਲੈ ਕੇ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਉੱਘੇ ਪੀਰਾਂ ਫਕੀਰਾਂ ਨੂੰ ਮਿਲਣ ਲਈ ਤੁਰ ਪੈਂਦੇ। ਉਹਨਾਂ ਸਮਿਆਂ ਵਿੱਚ ਸਾਈਂ ਮੀਆਂ ਮੀਰ ਜੀ ਬਹੁਤ ਪੂਜਨੀਕ ਸੰਤ ਮੰਨੇ ਜਾਂਦੇ ਸੀ ਜੀ। ਬਹੁਤ ਉਹਨਾਂ ਦਾ ਨਾਮ ਸੀ, ਬੜੇ ਉੱਚੇ ਤੇ ਸੁੱਚੇ ਕਿਰਦਾਰ ਦੇ ਉਹ ਮਾਲਕ ਸੀ। ਵੱਡੇ ਵੱਡੇ ਹਾਕਮਾਂ ਤੋਂ ਲੈ ਕੇ ਬਾਦਸ਼ਾਹ ਤੱਕ ਉਹਨਾਂ ਨੂੰ ਸਿਜਦਾ ਕਰਨ ਆਉਂਦੇ ਸੀ। ਗੁਰੂ ਜੀ ਸਾਈਂ ਮੀਆਂ ਮੀਰ ਜੀ ਨੂੰ ਮਿਲਣ ਵਾਸਤੇ ਉਹਨਾਂ ਦੇ ਡੇਰੇ ਗਏ। ਇਹ ਸਾਈਂ ਮੀਆਂ ਮੀਰ ਜੀ ਦੀ ਤੇ ਗੁਰੂ ਅਰਜਨ ਪਾਤਸ਼ਾਹ ਜੀ ਦੀ ਜੀਵਨ ਦੇ ਵਿੱਚ ਪਹਿਲੀ ਮੁਲਾਕਾਤ ਸੀ ਜੀ। ਸਾਈਂ ਜੀ ਦਾ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਪੈਰੋਕਾਰਾਂ ਨਾਲ ਬਹੁਤ ਪਿਆਰ ਸੀ। ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਇਹ ਗੁਰੂ ਅਰਜਨ ਪਾਤਸ਼ਾਹ ਜੀ ਨੇ ਅੰਮ੍ਰਿਤਸਰ ਸ਼ਹਿਰ ਵਸਾਉਣ ਵਾਲੇ ਗੁਰੂ ਰਾਮਦਾਸ ਜੀ ਦੇ ਪੁੱਤਰ ਨੇ, ਤਾਂ ਉਹਨਾਂ ਨੇ ਬੜੇ ਪਿਆਰ ਨਾਲ ਆਪਣੇ ਪਾਸ ਬਿਠਾਇਆ, ਸਤਿਕਾਰ ਕੀਤਾ, ਸੇਵਾ ਕੀਤੀ ਉਹਨਾਂ ਦੀ। ਗੁਰੂ ਅਰਜਨ ਦੇਵ ਜੀ ਦੇ ਵਿਚਾਰ ਉਹਨਾਂ ਨੇ ਸੁਣਨੇ ਕੀਤੇ ਤੇ ਉਹਨਾਂ ਵਿਚਾਰਾਂ ਨੂੰ ਸੁਣ ਕੇ ਸਾਈਂ ਮੀਆਂ ਮੀਰ ਜੀ ਇੰਨੇ ਪ੍ਰਭਾਵਿਤ ਹੋਏ ਕਿ ਉਹ ਸਦਾ ਲਈ ਹੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਹੋ ਕੇ ਰਹਿ ਗਏ।
ਗੁਰੂ ਅਰਜਨ ਦੇਵ ਜੀ ਹੁਣ ਅਕਸਰ ਉਹਨਾਂ ਦੇ ਪਾਸ ਜਾਣ ਲੱਗੇ। ਇਸ ਤੋਂ ਉਪਰੰਤ ਉਹ ਸ਼ਾਹ ਬਿਲਾਵਲ, ਸ਼ਾਹ ਹੁਸੈਨ, ਛੱਜੂ ਭਗਤ, ਕਾਹਨਾ ਭਗਤ, ਪੀਲੂ ਭਗਤ ਆਦਿਆਂ ਨੂੰ ਵੀ ਮਿਲਦੇ ਰਹੇ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ। ਇਸ ਤਰ੍ਹਾਂ ਲਾਹੌਰ ਰਹਿੰਦਿਆਂ ਗੁਰੂ ਅਰਜਨ ਦੇਵ ਜੀ ਦਾ ਦੋ ਸਾਲ ਤੋਂ ਵੱਧ ਦਾ ਸਮਾਂ ਬੀਤ ਗਿਆ, ਪਰ ਉਹਨਾਂ ਨੂੰ ਗੁਰੂ ਜੀ ਨੇ ਵਾਪਸ ਨਾ ਬੁਲਾਇਆ। ਗੁਰੂ ਰਾਮਦਾਸ ਜੀ ਵੱਲੋਂ ਉਹਨਾਂ ਨੂੰ ਕਿਸੇ ਪ੍ਰਕਾਰ ਦਾ ਕੋਈ ਸੁਨੇਹਾ, ਕੋਈ ਬੁਲਾਵਾ ਨਾ ਮਿਲਿਆ। ਤੇ ਦੇਖੋ ਗੁਰੂ ਅਰਜਨ ਪਾਤਸ਼ਾਹ ਜੀ ਕਿੱਡੇ ਸਿਦਕੀ ਸੀ, ਬਿਨਾਂ ਪਿਤਾ ਦੇ ਬੁਲਾਵੇ, ਬਿਨਾਂ ਪਿਤਾ ਦੀ ਆਗਿਆ ਤੋਂ ਉਹਨਾਂ ਨੇ ਵੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਪੈਰ, ਪੈਰ ਆਪਣਾ ਜਿਹੜਾ ਨਹੀਂ ਪਾਇਆ। ਅੰਤ ਉਹਨਾਂ ਨੇ ਇੱਕ ਚਿੱਠੀ ਲਿਖੀ ਤੇ ਆਪਣੇ ਇੱਕ ਸਿੱਖ, ਸਿੱਖ ਦੇ ਹੱਥ ਅੰਮ੍ਰਿਤਸਰ ਭੇਜੀ ਕਿ ਜਾਓ, ਇਹਨੂੰ ਮੇਰੇ ਪਿਤਾ ਗੁਰੂ ਰਾਮਦਾਸ ਮਹਾਰਾਜ ਜੀ ਕੋਲ ਲੈ ਕੇ ਜਾਓ। ਪਰ ਪਿਰਥੀ ਚੰਦ, ਜੋ ਕਿ ਗੁਰੂ ਪਾਤਸ਼ਾਹ ਜੀ ਦਾ ਭਰਾ ਸੀ, ਉਹਨਾਂ ਨੇ ਉਸ ਚਿੱਠੀ ਨੂੰ ਗੁਰੂ ਜੀ ਤੱਕ ਪਹੁੰਚਣ ਹੀ ਨਾ ਦਿੱਤਾ ਜੀ, ਰਾਹ ਦੇ ਵਿੱਚ ਹੀ ਆਪਣੇ ਕੋਲ ਰੱਖ ਲਈ। ਫੇਰ ਕੁਝ ਸਮੇਂ ਬਾਅਦ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਦੂਜੀ ਚਿੱਠੀ ਲਿਖੀ ਜੀ, ਉਹਨੂੰ ਦੇ ਕੇ ਸਿੱਖ ਨੂੰ ਭੇਜਿਆ ਤੇ ਕਹਿੰਦੇ ਨੇ ਉਸ ਨੂੰ ਵੀ ਪਿਰਥੀ ਚੰਦ ਨੇ ਸੰਭਾਲ ਲਿਆ। ਇਸ ਚਿੱਠੀ ਨੂੰ ਵੀ ਉਹਨਾਂ ਨੇ ਗੁਰੂ ਰਾਮਦਾਸ ਮਹਾਰਾਜ ਜੀਆਂ ਕੋਲ ਨਾ ਪੁੱਜਣ ਦਿੱਤਾ, ਨਾ ਇਹਦੀ ਭਿਣਕ ਲੱਗਣ ਦਿੱਤੀ। ਇਸ ਤੋਂ ਬਾਅਦ ਉਹਨਾਂ ਤੀਜੀ ਚਿੱਠੀ ਲਿਖ ਕੇ ਜਦੋਂ ਆਪਣੇ ਸਿੱਖ ਨੂੰ ਕਿਹਾ ਕਿ ਇਹ ਚਿੱਠੀ ਲੈ ਜਾਓ ਅੰਮ੍ਰਿਤਸਰ, ਤੇ ਨਾਲ ਇਹ ਵੀ ਹਦਾਇਤ ਦਿੱਤੀ ਕਿ ਇਹ ਚਿੱਠੀ ਉਹ ਗੁਰੂ ਅਮਰ ਰਾਮਦਾਸ ਮਹਾਰਾਜ ਜੀਆਂ ਨੂੰ ਆਪਣੇ ਹੱਥੀਂ ਦੇਣ। ਜਦੋਂ ਗੁਰੂ ਰਾਮਦਾਸ ਮਹਾਰਾਜ ਜੀਆਂ ਨੇ ਉਹ ਚਿੱਠੀ ਫੜੀ ਤੇ ਫਿਰ ਪੜ੍ਹਨਾ ਕੀਤੀ ਤਾਂ ਉਹਦੇ ਉੱਤੇ ਉਹਨਾਂ ਨੇ ਤਿੰਨ ਅੱਖਰ ਅੰਕਿਤ ਵੇਖਿਆ। ਜਿਵੇਂ ਅਕਸਰ ਆਪਾਂ ਕਿਸੇ ਨੂੰ ਕੋਈ ਲਿਸਟ ਬਣਾ ਕੇ ਦਿੰਦੇ ਹਾਂ ਜਾਂ ਕੋਈ ਚੀਜ਼ ਲਿਖਦੇ ਹਾਂ ਤੇ ਉਹ ਵਾਰ-ਵਾਰ ਲਿਖੀ ਜਾਵੇ ਤਾਂ ਆਪਾਂ ਉੱਤੇ ਨੰਬਰ ਪਾ ਦਿੰਦੇ ਹਾਂ ਵੀ ਇਹ ਇੱਕ ਨੰਬਰ ਦੀ ਲਿਸਟ ਆ, ਦੋ ਨੰਬਰ ਦੀ ਆ ਜਾਂ ਤਿੰਨ ਨੰਬਰ ਦੀ ਆ। ਜਦੋਂ ਗੁਰੂ ਰਾਮਦਾਸ ਜੀ ਨੇ ਉਹਦੇ ਉੱਤੇ ਤਿੰਨ ਨੰਬਰ ਵੇਖਿਆ ਅੰਕਿਤ ਹੋਇਆ, ਉਹਨਾਂ ਸਿੱਖ ਨੂੰ ਪੁੱਛਣਾ ਕੀਤਾ, ਕਹਿੰਦੇ ਭਾਈ ਬਾਕੀ ਦੀਆਂ ਦੋ ਚਿੱਠੀਆਂ ਕਿੱਥੇ ਨੇ, ਇਹ ਤਾਂ ਤਿੰਨ ਨੰਬਰ ਦੀ ਚਿੱਠੀ ਆ। ਸਿੱਖ ਨੇ ਦੱਸਿਆ ਜੀ ਪਹਿਲੀਆਂ ਦੋ ਚਿੱਠੀਆਂ ਪਿਰਥੀ ਚੰਦ ਜੀ ਨੂੰ ਦਿੱਤੀਆਂ ਸੀ, ਸ਼ਾਇਦ ਉਹਨਾਂ ਨੇ ਤੁਹਾਡੇ ਕੋਲੇ ਪਹੁੰਚਣ ਨਹੀਂ ਦਿੱਤੀਆਂ। ਜਦੋਂ ਗੁਰੂ ਜੀ ਨੇ ਫਿਰ ਪਿਰਥੀ ਚੰਦ ਨੂੰ ਬੁਲਾਇਆ, ਬੁਲਾ ਕੇ ਪੁੱਛਣਾ ਕੀਤਾ ਕਿ ਪਿਰਥੀ ਚੰਦ, ਤੈਨੂੰ ਦੋ ਚਿੱਠੀਆਂ ਮਿਲੀਆਂ ਸੀ ਇਸ ਸਿੱਖ ਪਾਸੋਂ, ਉਹ ਕਿੱਥੇ ਨੇ ਭਾਈ? ਤਾਂ ਉਹ ਸਾਫ਼ ਮੁੱਕਰ ਗਿਆ, ਕਹਿਣ ਲੱਗਾ ਪਿਤਾ ਜੀ ਮੇਰੇ ਕੋਲ ਤਾਂ ਕੋਈ ਚਿੱਠੀ ਨਹੀਂ ਆਈ ਜੀ। ਅਖੀਰ ਗੁਰੂ ਜੀ ਨੇ ਇੱਕ ਸਿੱਖ ਨੂੰ ਉਹਦੇ ਘਰ ਭੇਜਿਆ ਉਹਦੀ ਤਲਾਸ਼ੀ ਲੈਣ ਲਈ। ਤਲਾਸ਼ੀ ਲਈ ਤਾਂ ਚਿੱਠੀਆਂ ਪ੍ਰਾਪਤ ਹੋ ਗਈਆਂ। ਗੁਰੂ ਰਾਮਦਾਸ ਮਹਾਰਾਜ ਜੀਆਂ ਨੇ ਫਿਰ ਪਿਰਥੀ ਚੰਦ ਨੂੰ ਇਸ ਬਾਬਤ ਤਾੜਨਾ ਵੀ ਕੀਤੀ ਤੇ ਗੁਰੂ ਅਰਜਨ ਦੇਵ ਜੀ ਦੀ ਇਸ ਪ੍ਰੀਖਿਆ ਤੋਂ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਇਹ ਮੇਰਾ ਸਭ ਤੋਂ ਵੱਧ ਆਗਿਆਕਾਰੀ ਪੁੱਤਰ ਹੈ, ਇਹ ਪ੍ਰੀਖਿਆ ਵਿੱਚ ਸਫਲ ਹੋ ਗਿਆ ਹੈ, ਤਾਂ ਗੁਰੂ ਪਾਤਸ਼ਾਹ ਜੀ ਨੇ ਉਹਨਾਂ ਨੂੰ ਫਿਰ ਗੁਰਤਾ ਗੱਦੀ ਵੀ ਸੌਂਪ ਦਿੱਤੀ ਤੇ ਗੁਰਤਾ ਗੱਦੀ ਉੱਤੇ ਬਿਰਾਜਮਾਨ ਕਰਾ ਦਿੱਤਾ। ਸੋ ਇਸ ਤਰ੍ਹਾਂ ਦੀਆਂ ਸਾਖੀਆਂ ਜਦੋਂ ਅਸੀਂ ਸੁਣਦੇ ਹਾਂ ਤਾਂ ਸਾਨੂੰ ਇੱਕ ਗੱਲ ਦਾ ਨਿਸ਼ਚਾ ਮਨ ਦੇ ਵਿੱਚ ਜ਼ਰੂਰ ਹੋ ਜਾਂਦਾ ਹੈ ਕਿ ਜਦੋਂ ਆਪਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਭਾਣੇ ਨੂੰ ਮੰਨਦੇ ਹਾਂ, ਉਹਦੇ ਹੁਕਮ ਨੂੰ ਮੰਨਦੇ ਹਾਂ, ਫਿਰ ਕਿਸੇ ਚੀਜ਼ ਦਾ ਕੋਈ ਘਾਟਾ ਨਹੀਂ ਰਹਿੰਦਾ। ਸਤਿਗੁਰ ਸੱਚੇ ਪਾਤਸ਼ਾਹ ਸਾਡੀ ਪੈਜ ਵੀ ਰੱਖਦੇ ਨੇ, ਸਾਡੇ ਪਰਦੇ ਵੀ ਕੱਜਦੇ ਨੇ ਤੇ ਸਾਡੇ ਜਿਹੜੇ ਕਹਿ ਲਓ ਕਾਰਜ ਆ ਉਹ ਵੀ ਰਾਸ ਹੁੰਦੇ ਨੇ, ਜਦੋਂ ਅਸੀਂ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਦੇ ਉੱਤੇ ਚੱਲਦੇ ਹਾਂ, ਗੁਰਬਾਣੀ ਦੇ ਉੱਤੇ ਜਦੋਂ ਅਸੀਂ ਪੂਰਨ ਪਹਿਰਾ ਦਿੰਦੇ ਹਾਂ। ਉਮੀਦ ਕਰਦੇ ਹਾਂ ਅੱਜ ਦੀ ਸਾਖੀ ਸੁਣ ਕੇ ਤੁਹਾਨੂੰ ਬਹੁਤ ਆਨੰਦ ਆਇਆ ਹੋਵੇਗਾ। ਇਸ ਸਾਖੀ ਨੂੰ ਆਪਣੇ ਬੱਚਿਆਂ ਨਾਲ, ਆਪਣੇ ਪਰਿਵਾਰ ਦੇ ਮੈਂਬਰਾਂ ਨਾਲ ਜ਼ਰੂਰ ਸਾਂਝਾ ਕਰਿਆ ਕਰੋ ਜੀ, ਕਿਉਂਕਿ ਜਿਹੜਾ ਸਮਾਂ ਤੁਹਾਡਾ ਗੁਰੂ ਵਡਿਆਈਆਂ ਵਿੱਚ ਬੀਤਦਾ, ਗੁਰਬਾਣੀ ਨਾਲ ਬੀਤਦਾ, ਗੁਰੂ ਦੇ ਦਰਸ਼ਨਾਂ 'ਚ ਬੀਤਦਾ, ਬਸ ਉਹੀ ਜਿਹੜਾ ਸਮਾਂ ਕਹਿ ਲਓ ਤੁਹਾਡਾ ਸਫਲ ਹੈ। ਤੇ ਇਸ ਤਰ੍ਹਾਂ ਦੀਆਂ ਵੀਡੀਓ ਤੇ ਸਾਖੀਆਂ ਸੁਣਨ ਦੇ ਲਈ ਚੈਨਲ ਦੇ ਨਾਲ ਜੁੜੇ ਰਹੋ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।